ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ মিডিਆ ਦੇ ਵਿੱਚ ਬਹੁਤ ਵੱਡੇ ਵੱਡੇ ਪੱਤਰਕਾਰ ਵੱਡੇ ਵੱਡੇ ਚੈਨਲ ਇਹ ਚਰਚਾਾਂ ਛੇੜ ਰਹੇ ਨੇ ਕਿ ਕੱਲ ਨੂੰ ਅਮਰਤਪਾਲ ਨੇ ਸੌ ਚੱਕਣੀ ਐ ਕਿਉਂਕਿ ਲੋਕਾਂ ਨੇ ਜਿਤਾਇਆ ਕਨੂਰ ਸਾਹਿਬ ਤੋਂ ਉਹਦਾ ਹੱਕ ਐ ਸੌ ਚੱਕਣ ਦਾ ਪਰ ਮੈਂ ਦੋ ਤਿੰਨ ਗੱਲਾਂ ਕਰਨੀਆਂ ਨੇ અમૃતપાલ ਸੌ ਚੱਕੇ ਨਾ ਚੱਕੇ ਉਹਦੀ ਮਰਜ਼ੀ ਹੈ ਸੁਭਾ ਸਰਕਾਰ ਨੇ ਐਨਐਸਐ ਲਾਈ ਹੈ ਸੁਭਾ ਸਰਕਾਰ ਦੀ ਮਰਜ਼ੀ ਹੈ ਰਿਹਾਅ કરે ਨਾ કરે ਪਰ ਕੁਝ ਜਿਹੜੇ ਝੂਟਦੇ ਪਲੰਦੇ ਝੂਟਦੇ ਪੁਲ ਸ਼ਿਫਤਾਂ ਦੇ ਪੁਲ ਬਣਨੇ ਜਾ ਰਹੇ ਨੇ ਉਹਦੀ ਥੋੜੀ ਬਹੁਤੀ ਗੱਲਬਾਤ ਕਰਨੀ ਹੈ ਦੋ ਵਕੀਲ ਨੇ ਖਾਸ ਕਰਕੇ ਜਿਹੜੇ ਇੰਡੀਅਨ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਨੇ ਸਭ ਤੋਂ ਪਹਿਲਾਂ ਆਰਐਸਐਸ ਦਾ ਦਲਾਲ ਵਕੀਲ ਜਿਹੜਾ ਰਾਜ ਖਾਲਸਾ ਜੋ ਬਨਾਲੇ ਦਾ ਹੈ ਦੂਜਾ ਇਮਾਨ ਖਾਰਾ ਤੇ ਉਹਦਾ ਪੁੱਤਰ ਇਹ ਬਹੁਤ ਜ਼ਿਆਦਾ ਮੀਡੀਆ ਦੇ ਵਿੱਚ ਚਰਚਾ ਛੇੜੀ ਬੈਠੇ ਆ ਦੋ ਦਿਨਕ ਸਵਾਲ ਨੇ ਜਿਹੜੀ ਐਨਐਸਏ ਪੰਜਾਬ ਸਰਕਾਰ ਨੇ ਲਾਈ ਹੈ ਅਮਰਤਪਾਲ ਅਤੇ ਉਹਦੇ ਸਾਥੀਆਂ ਦੇ ਐਨਐਸਏ ਦੇ ਵਿੱਚ ਕਿਸੇ ਵੀ ਵਕੀਲ ਦੀ ਲੋੜ ਨਹੀਂ ਕਿਸੇ ਬਕਾਲਤ ਨਾਮੇ ਦੀ ਲੋੜ ਨਹੀਂ ਐਨਐਸਏ ਪੰਜਾਬ ਸਰਕਾਰ ਨੇ ਲਾਈ ਹੈ ਨੈਸ਼ਨਲ ਸਕਿਉਰਿਟੀ ਐਕਟ ਮਤਲਬ ਉਹਦੇ ਵਿੱਚ ਇਹ ਲਿਖਿਆ ਜਾਂਦਾ ਹੈ ਕਿ ਇਹ ਬੰਦੇ ਜਿਹੜੇ ਡਿਬਰੂਗੜ ਜੇਲ੍ਹ ਦੇ ਵਿੱਚ ਬੰਦ ਨੇ ਅਮਰਤਪਾਲ ਵਰਗੇ ਜਾਂ ਉਹਦੇ ਸਾਥੀ ਇਹ ਪੰਜਾਬ ਦਾ ਮਾਹੌਲ ਖਰਾਬ ਕਰ ਸਕਦੇ ਨੇ ਇਸ ਕਰਕੇ ਅਸੀਂ ਐਨਐਸਏ ਲਾ ਕੇ ਇਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਐ ਐਨੀ ਇੱਕ ਗੱਲ ਐ ਐਨਐਸਏ ਜਿਹੜਾ ਨੈਸ਼ਨਲ ਸਕਿਉਰਿਟੀ ਐਕਟ ਹੈਗਾ ਉਹ ਇੱਕ ਪੰਜਾਬ ਗਵਰਨਮੈਂਟ ਦੀ ਜਾਂ ਸੂਬਾ ਸਰਕਾਰ ਦੀ ਪਾਲਿਸੀ ਐ ਉਹਦੇ ਵਿੱਚ ਕਿਸੇ ਵਕੀਲ ਦੀ ਲੋੜ ਨਹੀਂ ਜੇ ਖਾਰੇ ਵਰਗੇ ਜਾਂ ਰਾਜਦੇਵ ਖਾਲਸੇ ਵਰਗੇ ਇਹ ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ ਫਿਰ ਤਾਂ ਫਿਰ ਤਾਂ ਤੁਸੀਂ ਜਿਹੜਾ ਬਕਾਲਤ ਨਾਮ ਹੈ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ ਹੈ ਮੁਰਜ਼ਮ ਤੋਂ ਸੈਨ ਕਰਵਾਏ ਜਾਂਦੇ ਨੇ ਉਹਦੇ ਮੁਤਾਬਕ ਉਹਨੂੰ ਰਿਹਾ ਕੀਤਾ ਜਾਂਦਾ ਹੈ ਉਹ ਬਕਾਲਤ ਨਾਮ ਜਿਹੜਾ ਤਾਂ ਭੇਜਿਆ ਜਾਂਦਾ ਕਿਉਂਕਿ ਉਹ ਕੋਰਟ ਵੱਲੋਂ ਅਦਾਲਤ ਵੱਲੋਂ ਜਵਾਬਤ ਮਿਲਦੀ ਹੈ ਪਰ ਇਹਦੇ ਵਿੱਚ ਕੋਈ ਜਵਾਨਤ ਵਾਲੀ ਗੱਲ ਹੀ ਹੈ ਨਹੀਂ ਇਹ ਤਾਂ ਪੰਜਾਬ ਗਵਰਨਮੈਂਟ ਦੀ ਇੱਕ ਕੈਲੀਏ ਸੂਬਾ ਸਰਕਾਰ ਦੀ ਪਾਲਿਸੀ ਹੈ ਮੈਂ ਜਿਹੜੀ ਗੱਲਬਾਤ ਤੁਹਾਡੇ ਨਾਲ ਕਰਨ ਲੱਗਾ ਥੋੜਾ ਜਿਹਾ ਧਿਆਨ ਦਿਓ ਜੇ ਸਾਡੇ ਪੰਜਾਬ ਦੇ ਵਕੀਲ ਇਹ ਗੁੱਲ ਖਿਲਾ ਰਹੇ ਨੇ ਇਹ ਲੋਕਾਂ ਨੂੰ ਬੇਬਕੂ ਬਣਾ ਰਹੇ ਨੇ ਜਦੋਂ ਇਹਨਾਂ ਨੂੰ ਸਵਾਲ ਕੀਤਾ ਜਾਂਦਾ ਹੈ ਉਹ ਕਹੂਗਾ ਮੈਂ ਵਕੀਲ ਨਹੀਂ ਉਹ ਕਹੂਗਾ ਮੈਂ ਇਹਦਾ ਵਕੀਲ ਨਹੀਂ ਫਿਰ ਵਕੀਲ ਹੈ ਕੀ ਦੇ ਤੁਸੀਂ ਤੁਸੀਂ ਇਹ ਬਕਾਲਤ ਕਰਦੇ ਕਿਦੋਂ ਅਸਲ ਵਿੱਚ ਗੱਲ ਪਤਾ ਕੀ ਹੈ ਇਹਨਾਂ ਲੋਕਾਂ ਨੂੰ ਅਮਰਤਪਾਲ ਦੇ ਕੇਸ ਨਾਲ ਕੋਈ ਮਤਲਬ ਨਹੀਂ ਇਹਨਾਂ ਦਾ ਮਤਲਬ ਕੀ ਹੈ ਇਹਨਾਂ ਨੇ ਆਪਣੇ ਜਿਹੜੇ ਅਕਾਊਂਟ ਨੰਬਰ ਨੇ ਜਿਹੜੇ ਆਪਣੇ ਖਾਤੇ ਨੇ ਉਹ ਬਾਹਰਲੇ ਲੋਕਾਂ ਨੂੰ ਜਣ ਕੇ ਫੋਰਨ ਲੋਕਾਂ ਨੂੰ ਭੇਜੇ ਹੋਏ ਨੇ ਉਹਦੇ ਵਿੱਚ ਧੜਾ ਧੜ ਰੁਪਏ ਜਣ ਕੇ ਡਾਲਰ ਪੈ ਰਹੇ ਨੇ ਇਹਨਾਂ ਦੀ ਕਮਾਈ ਹੈ ਕਹ ਲਈ ਜਿਹੜਾ ਵੀ ਮੁੱਦਾ ਆਉਂਦਾ ਭਾਵੇਂ ਖਾਲਸਾਣ ਦੀ ਗੱਲ ਹੋਵੇ ਤੇ ਭਾਵੇਂ ਕਿਸੇ ਪੰਜਾਬ ਦੇ ਵਿੱਚ ਹੋਰ ਗੈਸਰਵਾਦੀ ਗੱਲ ਹੋਵੇ ਜਦੋਂ ਵੀ ਕੋਈ ਮੁੱਦਾ ਉੱਠਦਾ ਹੈ ਉਦੋਂ ਇਹ ਕੜਮ ਚੌਧਰੀ ਬਣ ਕੇ ਸ਼ਰਿਆਮ ਲੋਕਾਂ ਨੂੰ ਕਹਿੰਦੇ ਨੇ ਕਿ ਅਸੀਂ ਇਹ ਜਿਹੜਾ ਕੇਸ ਹੈ ਫਿਰ ਹੀ ਲੜਾਂਗੇ ਤੇ ਇਹ ਇਹਨਾਂ ਨੇ ਅਮਰਤਪਾਲ ਵਾਸਤੇ ਜਾਂ ਉਹਦੇ ਸਾਥੀਆਂ ਵਾਸਤੇ ਵੀ ਕਿਹਾ ਸੀ ਭਾਵੇਂ ਖਾਰਾ ਹੋਵੇ ਭਾਵੇਂ ਰਾਜਦੀਪ ਰਾਜਦੀਪ ਖਾਲਸਾ ਵੀ ਹੋਰ ਵੀ ਹੈਗੇ ਨੇ ਜਿਹਦੇ ਕਹਿੰਦੇ ਸੀ ਅਸੀਂ ਫਿਰ ਹੀ ਕੇਸ ਲੜਾਂਗੇ ਇਹਨਾਂ ਦਾ ਕੇਸ ਨਾਲ ਕੋਈ ਮਤਲਬ ਨਹੀਂ ਫਿਰ ਹੀ ਕਹਿਣ ਤੋਂ ਭਾਵ ਕੀ ਹੈ ਸੇਵਾ ਦੇ ਨਾਂ ਤੇ ਜਿਹੜਾ ਮੇਵਾ ਮਿਲਦਾ ਹੈ ਇਹਨਾਂ ਦਾ ਮਤਲਬ ਉਹ ਹੁੰਦਾ ਹੈ ਕਰੋੜਾਂ ਰੁਪਈਆ ਇਹਨਾਂ ਦੇ ਖਾਤੇ ਵਿੱਚ ਆ ਚੁੱਕਾ ਹੈ ਤੇ ਕਰੋੜਾਂ ਰੁਪਈਆ ਹੋਰ ਇਹਨਾਂ ਦੇ ਖਾਤੇ ਵਿੱਚ ਆਉਣ ਦੀ ਆਸ ਇਹਨਾਂ ਨੂੰ ਹੈਗੀ ਹੈ ਕਿਉਂਕਿ ਸਾਡੇ ਜਿਹੜੇ ਲੋਕ ਨੇ ਮੈਂ ਸ਼ਬਦ ਤਾਂ ਖਾਜ ਭੇੜ ਕਟੀੜ ਵਰਦਾ ਹੁੰਨਾ ਕਿਉਂਕਿ ਇਹ ਇਹਨਾਂ ਲੋਕਾਂ ਤੇ ਸ਼ਬਦ ਢੁਕਦੇ ਨੇ ਜਿਹੜਾਂ ਲੋਕਾਂ ਨੂੰ ਇਹ ਨਹੀਂ ਪਤਾ ਕਿ ਐਨਐਸਏ ਕੇਸ ਦੇ ਵਿੱਚ ਵਕੀਲ ਦੀ ਲੋੜ ਨਹੀਂ ਸchre ਹਾਂ ਪਤਾ ਹੈ ਜਿੰਨੂੰ ਕੋਈ ਸਵਾਲ ਕਰੋ ਕਿ ਜੇ ਤੁਸੀਂ ਅਮਰਤਪਾਲ ਨੂੰ ਰਿਹਾਅ ਕਰਵਾ ਕੇ ਜਾਂ ਸੌਂ ਚਕਾਉਣ ਲਈ ਬਾਹਰ ਲਿਆ ਰਹੇ ਹੋ ਤਾਂ ਫਿਰ ਉਹ ਬਕਾਲਤਨਾਮਾ ਦੱਸੋ ਜਿਹੜਾ ਤੁਸੀਂ ਜੇਲ੍ਹ ਵਿੱਚ ਭੇਜਿਆ ਉਹ ਬਕਾਲਤਨਾਮਾ ਮੈਨੇ ਕੋਲ ਹੈ ਨਹੀਂ ਕਿਉਂਕਿ ਬਕਾਲਤਨਾਮੇ ਦੀ ਨੋੜ ਹੀ ਨਹੀਂ ਉੱਥੇ ਉਹ ਤਾਂ ਜਿਹੜੀ ਪਾਲਿਸੀ ਹੈ ਸੂਬਾ ਸਰਕਾਰ ਦੀ ਹੈ ਪੰਜਾਬ ਗਵਰਨਮੈਂਟ ਦੀ ਹੈ ਉਹਦੀ ਮਰਜ਼ੀ ਹੈ ਜੇ ਅਮਰਤਪਾਲ ਨੂੰ ਰਿਹਾਅ ਕਰਨਾ ਜਾਂ ਸੌਂ ਚਕਾਉਣ ਵਾਸਤੇ ਬਾਹਰ ਲੈ ਕੇ ਆਉਣਾ ਹੈ ਤਾਂ ਜਿਹੜੀ ਵੀ ਕਾਰਵਾਈ ਹੋਊਗੀ ਰابطਾ ਹੋਊਗਾ ਜੇਲ੍ਹ ਦੇ ਨਾਲ ਉਹ ਪੰਜਾਬ ਗਵਰਨਮੈਂਟ ਦਾ ਹੋਊਗਾ ਜੇ ਪੰਜਾਬ ਗਵਰਨਮੈਂਟ ਸਿੱਧਾ ਜੇਲ੍ਹ ਨੂੰ ਲਿਖ ਕੇ ਦਿਓਗੇ ਕਿ ਸਾਨੂੰ ਇਹ ਬੰਦੇ ਚਾਹੀਦੇ ਨੇ ਰਿਹਾ ਕਰ ਦੋ ਸੌ ਚੁੱਕਣੀ ਹੈ ਤਾਂ ਜੇਲ੍ਹ ਰਿਹਾ ਕਰ ਦੋਗੀ ਪਰ ਵਕੀਲਾਂ ਦਾ ਕੀ ਰੋਲ ਹੈ ਕੋਈ ਰੋਲ ਨਹੀਂ ਹੁਣ ਦੂਜੀ ਗੱਲ ਅਮਰਤਪਾਲ ਨੇ ਕਹਿੰਦੇ ਸੌ ਚੁੱਕਣੀ ਹੈ ਕੱਲ ਨੂੰ ਇਹ ਚਰਚਾ ਮਨ ਮੀਡੀਆ ਦੇ ਵਿੱਚ ਮੈਂ ਪਹਿਲੀ ਕਹਿ ਦਿੱਤਾ ਸਾਨੂੰ ਕੋਈ ਮਤਲਬ ਨਹੀਂ ਉਹ ਸੌ ਚੁੱਕੇ ਨਾ ਚੁੱਕੇ ਉਹਦੀ ਮਰਜ਼ੀ ਹੈ ਜੇ ਸਰਕਾਰ ਦੇ ਡਿਪੈਂਡ ਕਰਦਾ ਹੈ ਉਹਨੂੰ ਬਾਹਰ ਕੀਤਾ ਜਾਓ ਲਿਆਂਦਾ ਜਾਓ ਜਾਨਾ ਪਰ ਜਿਹੜੀਆਂ ਉਹਦੇ ਪਿੱਛੇ ਤੁਰਨ ਵਾਲੀਆਂ ਭੇਡਾਂ ਨੇ ਉਹ ਧਿਆਨ ਦੇ ਨਾਲ ਸੁਣ ਲਿਓ ਤੇ ਅਮਰਤਪਾਲ ਕੀ ਕਹੂਗਾ ਸੌ ਚੁੱਕਣ ਵੇਲੇ ਜਿਹੜੇ ਭਾਰਤ ਦੇ ਤਿਰੰਗੇ ਝੰਡੇ ਨੂੰ ਅਗ ਲਾ ਕੇ ਸਾੜਿਆ ਗਿਆ ਕਿਰਪਾਨਾਂ ਦੇ ਨਾਲ ਪਾੜਿਆ ਗਿਆ ਪੈਰਾਂ ਦੇ ਥਲੇ ਲਤਾੜਿਆ ਗਿਆ ਅੰਮ੍ਰਿਤਪਾਲ ਉਹ ਝੰਡੇ ਦੇ ਥੱਲੇ ਖੜੂਗਾ ਜੇ ਸੌਹ ਚੁੱਕੂਆ ਤਾਂ ਖੜਨਾ ਪਊਗਾ ਢੇਡ ਝੰਡੇ ਦਾ ਅਪਮਾਨ ਕੀਤਾ ਜਾਂਦਾ ਸੀ ਉਹਦੇ ਥੱਲੇ ਖੜਨਾ ਪਊਗਾ ਫਿਰ ਜਿਹੜੇ ਕਾਨੂੰਨ ਨੂੰ ਕਹਿੰਦਾ ਸੀ ਮੈਂ ਮੰਨਦਾ ਨਹੀਂ ਕਹਿੰਦਾ ਸੀ ਹਲਕੀ ਕੁੱਤੇ ਨੇ ਵੱਢਿਆ ਸਾਨੂੰ ਤਾਂ ਫਿਰ ਉਹ ਕਾਨੂੰਨ ਦੇ ਮੁਤਾਬਕ ਸੌਹ ਚੁਕਣੀ ਪਊਗੀ ਮੰਨਣਾ ਪਊਗਾ ਕਿ ਮੈਂ ਭਾਰਤੀ ਸੰਵਿਧਾਨ ਨੂੰ ਮੰਨਦਾ ਹਾਂ ਮੈਂ ਇਹਦੇ ਅੰਡਰ ਚੱਲਾਂਗਾ ਮੈਂ ਸੌ ਖਾਂਦਾ ਹਾਂ ਮੈਂ ਭਾਰਤੀ ਕਾਨੂੰਨ ਦੇ ਨਾਲ ਕੋਈ ਹੇਰਾਫੇਰੀ ਨਹੀਂ ਕਰੂੰਗਾ ਪ੍ਰਤਿਸ਼ਤਾ ਪਤਾ ਨਹੀਂ ਕਿਹਦੇ ਸ਼ਬਦ ਬੁਲਾਏ ਜਾਣਗੇ ਉਹ ਤੇ ਹਾਮੀ ਭਰੀ ਜਾਊਗੀ ਕਿ ਇਹ ਬਹੁਤ ਵਧੀਆ ਗੱਲ ਹੈ ਜਿਹੜੀਆਂ ਕਿ ਤੀੜਾ ਰੋਲਾ ਪਾਉਂਦੀਆਂ ਸੀ ਹਾਲਾਂਕਿ ਮੈਂ ਚਾਹੁੰਨਾ ਕਿ ਅਮਰਤਪਾਲ ਸੋਚ ਕੇ ਭਾਰਤ ਦੇ ਸੰਵਿਧਾਨ ਨੂੰ ਮੰਨੇ ਅਤੇ ਪਛਤਾਵਾ ਵੀ ਕਰੇ ਕਿ ਮੇਰੇ ਕੋਲ ਗਲਤੀ ਹੋਈ ਮੈਂ ਚਾਹੁੰਨਾ ਮੈਂ ਤਾਂ ਇਹ ਵੀ ਚਾਹੁੰਨਾ ਕਿ 2027 ਦੇ ਵਿੱਚ ਜਿਹੜਾ ਪੁਰਾਣਾ ਅਕਾਲੀ ਦਲ ਸੀ ਉਹ ਤਾਂ ਖਤਮ ਹੋ ਗਿਆ ਨਵਾਂ ਅਕਾਲੀ ਦਲ ਸਾਹਮਣੇ ਆਵੇ ਖੁਦ ਚਾਹੁੰਨੇ ਕਿ ਉਹੋ ਜਿਹੇ ਬੰਦੇ ਮੂਹਰੇ ਲੈ ਕੇ ਆਓ ਕਲਾ ਅਮਰਦਾਵਾਲ ਨਹੀਂ ਹੋਰ ਬੰਦੇ ਬਥੇਰੇ ਜੁੜ ਜਾਣਗੇ ਨਾਲ ਪਰ ਜਿਹੜੀਆਂ ਭੇਡਾਂ ਨੇ ਖਾਲਿਸਤਾਨ ਖਾਲਿਸਤਾਨ ਲਾਈ ਸੀ ਤੇ ਹੁਣ ਉਹਨਾਂ ਨੂੰ ਕੋਈ ਮਰਨ ਨੂੰ ਥਾਂ ਹੈ ਉਹ ਭੇਡਾਂ ਪਾਕਿਸਤਾਨ ਜਾਣ ਗਈਆਂ ਜਾਂ ਟਿਕਟਾਂ ਲੈ ਕੇ ਕੈਨੇਡਾ ਜਾਣ ਗਈਆਂ ਜਾਂ ਡੋਂਕੀ ਲਾ ਕੇ ਅਮਰੀਕਾ ਵੱਲਣ ਗਈਆਂ ਜਾਂ ਨੇਪਾਲ ਜਾਣ ਗਈਆਂ ਤੇ ਉਹਨਾਂ ਲਈ ਵੀਡੀਓ ਹੈ ਰਹੀ ਗਾਲ ਅਮਰਪਾਲ ਬਾਹਰ ਆਉਂਦਾ ਨਾ ਆਉਂਦਾ ਸਾਨੂੰ ਕੋਈ ਮਤਲਬ ਨਹੀਂ ਮੈਂ ਪਹਿਲਾਂ ਵੀ ਹੁਣ ਵੀ ਭਾਰਤੀ ਕਾਨੂੰਨ ਦੀ ਸੰਵਿਧਾਨ ਦੀ ਗੱਲ ਕਰਦਾ ਕਰਦਾ ਰਹੂੰਗਾ ਜਿਹੜਾ ਬੰਦਾ ਭਾਰਤ ਨੂੰ ਸਾਡੇ ਦੇਸ਼ ਨੂੰ ਤੋੜਨ ਦੀ ਗੱਲ ਕਰਦਾ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਉਹ ਅਮਰਤਪਾਲ ਹੋਵੇ ਭਾਵੇਂ ਅਮਰਤਪਾਲ ਦਾ ਪਿਓ ਕਿਉਂ ਨਾ ਹੋਵੇ ਮੈਂ ਸਾਰਿਆਂ ਨੂੰ ਕਹਿਣਾ ਪਰ ਹੁਣ ਚਰਚਾ ਇਹ ਛੜੀ ਹੈ ਕਿ ਕੱਲ ਨੂੰ ਅਮਰਤਪਾਲ ਬਾਹਰ ਆਊਗਾ ਸੌ ਚੱਕੂਗਾ ਤੇ ਵਕੀਲਾਂ ਦੀ ਪੋਰ ਖੁੱਲ ਚੁੱਕੀ ਐ ਵਕੀਲਾ ਨੇ ਬੇਵਕੂ ਬਣਾਇਆ ਤੇ ਹੁਣ ਭਾਵੇਂ ਵਕੀਲ ਖਾਰਾ ਹੋਵੇ ਉਹਦਾ ਮੁੰਡਾ ਹੋਵੇ ਭਾਵੇਂ ਰਾਜਦੇਵ ਖਾਲਸਾ ਹੋਵੇ ਮੈਂ ਕਹਣਾ ਜੀ ਆਮ ਜਾਂ ਮਨੋਖਾਂ YouTube ਤੇ ਮੈਂ ਬੋਲਦਾ ਗੈਨੇ ਬੂਟਾ ਸਿੰਘ ਮੇਰਾ ਨਾਮ ਐ ਜੇ ਕਿਸ ਨੂੰ ਕੋਈ ਪ੍ਰੋਬਲਮ ਹੋਵੇ ਤਾਂ ਮੇਰੇ ਵਰਖਲਾ ਵੀ ਤੁਸੀਂ ਸਟੈਂਡ ਲੈ ਸਕਦੇ ਹੋ ਤੁਸੀਂ ਮੈਨੂੰ ਕੋਰਟ ਵਿੱਚ ਬੁਲਾ ਸਕਦੇ ਹੋ ਮੈਂ ਉੱਥੇ ਜਾ ਕੇ ਪੁੱਛੂਗਾ ਵੀ ਆ ਉਹ ਵਕੀਲ ਨੇ ਜਿਹੜੇ ਵਕੀਲ ਅਮਰਤਪਾਲ ਦਾ ਕੇਸ ਲੜਦੇ ਨੇ ਤੇ ਜਿਹੜਾ ਅਮਰਤਪਾਲ ਕਹਿੰਦਾ ਸੀ ਮੈਂ ਭਾਰਤੀ ਸੰਵਿਧਾਨ ਨੂੰ ਮੰਨਦਾ ਨਹੀਂ ਹੁਣ ਇਹ ਵਕੀਲ ਲੱਸਣ ਵੀ ਤੁਸੀਂ ਕੇਸ ਕਿਹੜੇ ਸੰਵਿਧਾਨ ਦੇ ਅੰਡਰ ਲੜਦੇ ਹੋ ਇਹ ਸਾਬਤ ਕਰੋ ਦੱਸਣਾ ਪਊ ਅਮਰਤਪਾਲ ਬਾਅਦ ਵਿੱਚ ਪਹਿਲਾਂ ਇਹ ਵਕੀਲ ਦੋਸ਼ੀ ਨੇ ਜਿਹੜਾ ਬੰਦਾ ਭਾਰਤ ਦੇ ਸੰਵਿਧਾਨ ਨੂੰ ਮੰਨਦਾ ਨਹੀਂ ਉਹਦਾ ਕੇਸ ਲੜ ਰਹੇ ਨੇ ਮਤਲਬ ਇਹ ਵਕੀਲ ਖੁਦ ਭਾਰਤ ਦੇ ਸੰਵਿਧਾਨ ਨੂੰ ਮੰਨਦੇ ਨਹੀਂ ਉਹਦੀਆਂ ਧਜੀਆਂ ੜਾ ਰਹੇ ਨੇ ਉਹਦੀ ਉਲੰਘਣਾ ਕਰ ਰਹੇ ਨੇ ਜੇ ਸਾਡੇ ਪੰਜਾਬ ਦੇ ਜਾਂ ਭਾਰਤ ਦੇ ਵਕੀਲ ਇਹੋ ਜਿਹੇ ਨੇ ਤੇ ਫਿਰ ਆਮ ਲੋਕਾਂ ਦਾ ਕੀ ਬਣੂਗਾ ਆਮ ਲੋਕ ਕਿੱਥੇ ਜਾਣਗੇ ਇਹ ਗੱਲਾਂ ਕੌੜੀਆਂ ਨੇ ਮੈਂ ਪਹਿਲਾਂ ਵੀ ਬਹੁਤ ਵਾਰੀ ਕਿਹਾ ਨਰਚਾਂ ਦੇ ਬੀਜ ਜਿਹੜੇ ਨੇ ਹਾਈਬ੍ਰਿਡ ਬਹੁਤ ਵਧੀਆ-ਵਧੀਆ ਕੁਆਲਿਟੀ ਦੇ ਆ ਚੁੱਕੇ ਆ ਤੇ ਛੇਤੀ ਕੁਦਰਤ ਜਾਣਦੀ ਨਹੀਂ ਤੇ ਜੇ ਕਿਸੇ ਨੇ ਹੱਥੋਂ ਹੱਥ ਲਾ ਲਿਆ ਨਾ ਮੜਾ ਮੁੱਟਾ ਤਾਂ ਦੋ ਚਾਰ ਵਾਰੀ ਸਾਬਣ ਲਾ ਲਿਓ ਤੇਲ ਜਾਂ ਦੇਸੀ ਘਿਓ ਲਾ ਲਿਓ ਫਿਰ ਘੜਤਣ ਥੋੜੀ ਜੀ ਘਟ ਜੂਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ